ਮੈਂ ਦੂਜਾ ਮੈਂ
ਨਹੀਂ, ਜਦੋਂ ਜਦੋਂ ਤੂੰ ਪਹਿਲੀ ਚ ਪੜ੍ਹਦੀ ਹੁੰਦੀ ਸੀ।
ਹਾਂ, ਪਹਿਲੀ ਚ ਕਲਾਸ 'ਚ ਲੱਗੀ ਸੀ ਨਾ ਜਦੋਂ ਮੈਂ, ਤੇ ਉੱਥੇ ਸੀ ਪਹਿਲੀ ਦਾ ਕਾਇਦਾ ਹੁੰਦਾ ਸੀ, ਕਾਇਦਾ ਹੀ ਬੋਲਦੇ ਸੀ ਅਸੀਂ ਤਾਂ।
ਆਹੋ, ਤੇ ਕਾਇਦਾ ਹੀ ਹੁੰਦਾ ਸੀ।
ਹਾਂ, ਤੇ ਉਹਦੇ ਤੇ ਸੀ ਪਹਿਲਾਂ ਉੱਥੇ ਠੱਠਾ ਠੂਆ, ਤੇ ਉਹ ਸਾਲ ਬਾਅਦ ਕਾਇਦਾ ਬਦਲ ਗਿਆ, ਉਹਦੇ ਤੇ ਆ ਗਿਆ ਥਾਣੇਦਾਰ।
ਠੱਠਾ ਥਾਣੇਦਾਰ।
ਹਨਾ, ਤੇ ਉਹ ਮੈਂ ਤਾਂ ਆਖਣਾ ਸੀ ਨਾ ਠੱਠਾ ਥਾਣੇਦਾਰ, ਮੈਂ ਆਖਤਾ ਠੱਠਾ ਠੂਹੇਦਾਰ।
ਹਾਂ। ਫਿਰ ਮਾਸਟਰ ਨੇ ਫੜ ਲਿਆ।
ਉਹ ਮੇਰਾ ਮਜ਼ਾਕ ਅਜੇ ਤੱਕ ਗੱਲ ਸਾਰੇ ਉਡਾਉਂਦੇ ਨੇ, ਅਜੇ ਆਂਦੇ ਨੇ ਠੂਆ ਠੱਠਾ ਠੂਹੇਦਾਰ।
ਟੱਟਾ
ਨਾਲੇ ਭੈਣ ਜੀਆਂ ਤੋਂ ਕੁੱਟ ਪਈ ਹੋਣੀ।
ਹਾਂ, ਭੈਣ ਜੀਆਂ ਤੋਂ ਕੁੱਟ ਤਾਂ ਪੈਣੀ ਸੀ।
ਉਦੋਂ ਕੀ ਹੁੰਦਾ ਸੀ, ਮਾਸਟਰ ਹੁੰਦੇ ਕਿ ਭੈਣ ਜੀਆਂ ਹੁੰਦੀਆਂ ਸੀ?
ਮਾਸਟਰ ਭੈਣ ਜੀਆਂ ਹੀ ਆਂਦੇ ਸੀ, ਅਸੀਂ ਤਾਂ ਭੈਣ ਜੀ ਆਂਦੇ ਸੀ।
ਹੂੰ ਹੂੰ।
ਹੁਣ ਤਾਂ ਮੈਡਮਾਂ ਆਂਦੇ ਆ ਨਾ, ਮੈਡਮ ਜੀ।
ਹਾਂਜੀ।
ਅਸੀਂ ਭੈਣ ਜੀ ਆਂਦੇ ਸੀ ਤੇ ਮਾਸਟਰ ਜੀ।
ਅੱਛਾ, ਚਲੋ ਆਪਾਂ ਵੀਡੀਓ ਤਾਂ ਸ਼ੁਰੂ ਕਰ ਦਿੱਤੀ, ਆਪਾਂ ਸਟਾਰਟ ਕਰਤੀ ਤੇ ਆਪਾਂ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਨਹੀਂ ਅੱਜ।
ਅੱਛਾ, ਹੁਣ ਬੁਲਾ ਦੇ।
ਹਾਂ, ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਸਭ ਦੀ, ਸਾਡੀਆਂ ਵੀ ਚੜ੍ਹਦੀਆਂ ਕਲਾ ਹੈ, ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ ਪਰਮਾਤਮਾ।
ਸਭ ਨੂੰ ਬਖਸ਼ੇ ਵਾਹਿਗੁਰੂ, ਸਭ ਨੂੰ ਆਪਣੇ ਆਪਣੇ ਘਰਾਂ 'ਚ ਖੁਸ਼ ਰੱਖੇ, ਹਨਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਸਾਰੇ ਜਾਣੇ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ।
ਹਾਂਜੀ।
ਤੇ ਕਿਉਂਕਿ ਅੱਜ ਇਹ ਵੀ ਘਰ ਸੀਗੇ ਤੇ ਇਸ ਕਰਕੇ ਅਸੀਂ ਉੱਥੋਂ ਮੰਮਾ ਨਾਲ ਗੱਲ ਕਰ ਰਹੇ ਸੀ ਤਾਂ ਉੱਥੋਂ ਹੀ ਸਟਾਰਟ ਕਰਤੀ ਸੀਗੇ, ਚਲੋ ਤੁਹਾਡੇ ਨਾਲ ਵੀ ਸਾਂਝੀ ਕਰ ਲਈਏ ਮੰਮਾ ਦੀ ਇਹ ਵਾਲੀ ਗੱਲ।
ਆਹੋ, ਹਾਸੇ ਮਜ਼ਾਕ ਦੀਆਂ ਗੱਲਾਂ ਕਰੀ ਜਾਂਦੇ ਸੀ, ਛੇੜੀ ਜਾਂਦਾ ਸੀ ਵੀ ਮੰਮਾ ਤੂੰ ਥੂਹੇਦਾਰ ਆਂਦੀ ਸੀ।
ਹੂੰ ਹੂੰ। ਹੂੰ, ਸਹੀ ਗੱਲ ਏ। ਮੰਮਾ ਦੀ ਪੜ੍ਹਾਈ ਦੀ ਗੱਲ ਕਰ ਰਹੇ ਸੀ।
ਆਹੋ, ਤੂੰ ਥੂਹੇਦਾਰ ਆਖੇ।
ਮੰਮਾ ਜਦੋਂ ਸਕੂਲ ਜਾਣ ਲੱਗੇ ਸੀ ਪਹਿਲੀ ਵਾਰੀ, ਪਹਿਲੀ ਵਾਰੀ ਗਏ ਸੀ ਮੰਮਾ ਉਦੋਂ?
ਹਾਂ, ਪਹਿਲੀ ਵਾਰ, ਪਹਿਲੀ ਵਾਰ, ਹਾਂ।
ਅੱਛਾ ਅੱਛਾ। ਹੂੰ ਹੂੰ।
ਹਾਂ, ਪਹਿਲੀ ਵਾਰ ਗਈ ਸੀ।
ਹਮ, ਨਹੀਂ, ਅੱਜ ਆਪਾਂ ਰੋਟੀ ਖਾਂਦੇ ਪਏ ਸੀ ਜਦੋਂ ਤੁਸੀਂ ਉਹ ਗੱਲ ਸੁਣਾ ਰਹੇ ਸੀ ਕਿ ਵੀ ਆਪਾਂ ਵੀ ਪਹਿਲੇ ਟਾਈਮ 'ਚ ਖੇਤ 'ਚ ਵੀ ਹੁਣ ਓਨੀ ਘਰੇ ਜ਼ਿਆਦਾ ਸਵਾਦ ਨਹੀਂ ਲੱਗਦੀ ਰੋਟੀ, ਹਨਾ, ਤੇ ਜਿੰਨੀ ਵੀ ਉਦੋਂ ਖੇਤ 'ਚ ਜ਼ਿਆਦਾ ਸਵਾਦ ਲੱਗਦੀ ਸੀ।
ਹਾਂ ਹਾਂ। ਨਹੀਂ ਤਾਂ ਆਪਾਂ ਵਿਆਹ ਤੇ ਗੱਲ ਜਾਣ ਦੀ ਕਰਦੇ ਸੀ ਖੇਤਾਂ ਦੀ ਤਾਂ ਆਪਾਂ ਗੱਡਿਆਂ ਤੇ ਵਿਆਹ ਤੇ ਜਾਈਦਾ ਸੀ।
ਹਾਂਜੀ। ਹਾਂ ਹਾਂ, ਉਹ ਹਾਂ ਉਹ ਵੀ ਕਰ ਰਹੇ ਸੀਗੇ। ਤੇ ਨਹੀਂ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਖੇਤ ਵਿੱਚ ਅਸੀਂ ਜਾ ਕੇ ਰੋਟੀ ਖਾਂਦੇ ਸੀ ਐਵੇਂ ਜਦੋਂ ਨਰਮਾ ਚੁਗਣ ਜਾਂਦੇ ਸੀਗੇ।
ਹਾਂ ਹਾਂ। ਹਾਂ ਹਾਂ, ਹਾਂਜੀ।
ਤੇ ਵੀ ਹੁਣ ਆਪਾਂ ਘਰੇ ਆ ਨਾ ਦੋ ਸਬ ਵੀ ਚਲੋ ਆਪਾਂ ਤਾਂ ਇੱਕ ਸਬਜ਼ੀ ਨਹੀਂ ਖਾਂਦੇ, ਵੈਸੇ ਉਂਝ ਗੱਲ ਕਰਦੇ ਹਾਂ ਕਿ ਜਿਵੇਂ ਹੁਣ ਲੋਕੀ ਕਿੰਨੇ ਪਕਵਾਨ ਬਣਾ ਕੇ ਖਾਂਦੇ ਨੇ ਘਰਾਂ ਵਿੱਚ, ਤਾਂ ਫਿਰ ਵੀ ਕਹਿੰਦੇ ਆ ਵੀ ਨਹੀਂ ਸਵਾਦ ਬਣੀ।
ਹੂੰ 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 ਹੂੰ। ਹਾਂ ਹਾਂ, ਸਵਾਦ ਨਹੀਂ ਬਣੀ, ਹਾਂ ਹਾਂ।
ਬੱਚੇ ਵੀ ਅੱਜ ਕੱਲ੍ਹ ਦੇ ਕਹਿੰਦੇ ਨੇ ਵੀ ਨਹੀਂ ਸਵਾਦ ਗੀ ਐਵੇਂ ਐਵੇਂ। ਤੇ
ਹਾਂ, ਨਹੀਂ ਉਹ ਤਾਂ ਖੇਤ ਰੋਟੀ ਲੈ ਕੇ ਜਾਈਦੀ ਸੀ ਦੁਪਹਿਰੇ ਚਾਹ ਨਾਲ।
ਹਾਂਜੀ।
ਤੇ ਉਹ ਰੋਟੀ ਜਦੋਂ ਦੁਪਹਿਰ ਦੀ ਚਾਹ ਬਣਾਈ ਦੀ ਸੀ ਤੇ ਖਾਈ ਦੀ ਸੀ ਰੋਟੀ, ਬਹੁਤ ਸਵਾਦ ਲੱਗਦੀ ਸੀ।
ਅੱਛਾ ਜੀ।
ਚੁੱਲ੍ਹੇ ਤੇ ਪਕਾ ਕੇ, ਵਧੀਆ ਘਿਓ ਨਾਲ ਤਲ ਕੇ, ਤੇ ਘਿਓ ਦੁੱਧ ਤਾਂ ਵਾਧੂ ਖਾਈਦਾ ਸੀ।
ਹਾਂਜੀ। ਹਾਂਜੀ। ਹਾਂ, ਵੀ ਦੇਸੀ ਘਿਓ ਹੁੰਦਾ ਸੀ ਉਦੋਂ ਤਾਂ।
ਹਾਂ, ਦੇਸੀ ਘਿਓ ਵਾਧੂ ਹੁੰਦਾ ਸੀ। ਮੱਝਾਂ ਰੱਖਦੇ ਸੀ ਵਧੀਆ ਚੰਗੀਆਂ, ਤੇ ਵਧੀਆ ਦੁੱਧ ਘਿਓ ਸਭ ਕੁਛ ਘਰੇ ਵਾਧੂ ਹੁੰਦਾ ਸੀ।
ਹੂੰ ਹੂੰ। ਹੂੰ ਹੂੰ। ਹਾਂਜੀ।
ਉਦੋਂ ਤਾਂ ਘਿਓ ਦੁੱਧ ਹੀ ਖਾਂਦੇ ਸੀ।
ਹਾਂਜੀ।
ਉਦੋਂ ਆਹ ਚੀਜ਼ਾਂ ਨਹੀਂ ਸੀ ਨਾ ਖਾਂਦੇ ਜਿਹੜੀਆਂ ਬਾਜ਼ਾਰ 'ਚ ਚੀਜ਼ਾਂ ਨੇ।
ਹੁਣ ਸਹੀ ਗੱਲ ਆ।
ਹੁਣ ਤਾਂ ਆਂਦੇ ਨੇ, ਪਹਿਲੀ ਗੱਲ ਡਾਕਟਰਾਂ ਦੇ ਘਿਓ ਖਾਓ ਹੀ ਨਾ।
ਹਾਂਜੀ।
ਹਨਾ, ਦੇਸੀ ਘਿਓ ਖਾਓ ਹੀ ਨਾ।
ਹਾਂਜੀ, ਵੀ ਦੇਸੀ ਘਿਓ ਖਾਓ ਹੀ ਨਾ ਹੁਣ। ਹੂੰ ਹੂੰ।
ਤੇ ਅਸੀਂ ਤਾਂ ਬਹੁਤ ਖਾਧਾ ਆ ਦੇਸੀ ਘਿਓ, ਸਾਰੇ ਸਾਰੇ ਪਰਿਵਾਰ ਨੇ।
ਹੂੰ ਹੂੰ।
ਮੇਰਾ ਤਾਂ ਫਾਦਰ ਸੀ ਜਿਹੜਾ, ਅਸੀਂ ਭਾਜੀ ਕਹਿੰਦੇ ਹਾਂ ਉਹਨੂੰ, ਤੇ ਉਹਨੇ ਦੋ ਹੀ ਰੋਟੀਆਂ ਖਾਂਦਾ ਸੀ।
ਹਾਂਜੀ। ਹਾਂਜੀ।
ਜੇ ਤੰਦੂਰ ਦੀਆਂ ਪਕਾਉਣੀਆਂ ਤੇ ਉਹਦੇ 'ਚ ਚੋਗਾ ਖੱਟ ਕੇ,
ਹਾਂਜੀ।
ਚੋਗਾ ਕੱਢ ਕੇ।
ਚੋਗੇ ਦਾ ਮੈਨੂੰ ਲੱਗਦਾ ਅੱਜ ਕੱਲ੍ਹ ਕਿਸੇ ਨੂੰ ਪਤਾ ਹੀ ਨਹੀਂ ਹੋਣਾ।
ਹੁਣ ਹਾਂ ਹਾਂਜੀ ਹਾਂ, ਹੁਣ ਦੇ ਬੱਚਿਆਂ ਨੂੰ ਨੀ ਪਤਾ, ਸਾਡੀ ਉਮਰ ਵਾਲਿਆਂ ਨੂੰ ਤਾਂ ਪਤਾ ਹੀ ਆ।
ਹਨਾ। ਹਨਾ। ਹਾਂ, ਫੁੱਲੀ ਰੋਟੀ, ਤੰਦੂਰ ਦੀ ਰੋਟੀ ਫੁੱਲ ਜਾਂਦੀ, ਉਹਦੇ 'ਚ ਇੰਨੀ ਇੰਨੀ ਮੱਖਣੀ ਚਾਰ ਚੁਫੇਰੇ ਪਾ ਕੇ ਉੱਤੋਂ ਉਹਨੂੰ ਨੱਪ ਦੇਣਾ।
ਹਾਂਜੀ ਹਾਂਜੀ ਹੂੰ ਹੂੰ
ਦੋ ਹੀ ਰੋਟੀਆਂ ਖਾਂਦੇ ਸੀ, ਖਾਂਦੇ ਚੋਗੇ ਵਾਲੀਆਂ ਸੀ।
ਚੋਗੇ ਵਾਲੀਆਂ ਸੀ ਹਨਾ।
ਤੇ ਉਂਝ ਵੀ ਚਾਹ 'ਚ ਘਿਓ ਪਾ ਲੈਣਾ, ਦੁੱਧ 'ਚ ਘਿਓ ਪਾ ਲੈਣਾ।
ਹਾਂਜੀ।
ਇਵੇਂ ਕਰਕੇ ਸੀ ਉਦੋਂ ਤਾਂ ਸਾਡਾ ਵੀ। ਪਿਛਲਿਆਂ ਵਾਲੀਆਂ ਗੱਲਾਂ ਤਾਂ ਹੈ ਨਹੀਂ ਹੁਣ ਜਿਹੜੀਆਂ ਅਸੀਂ ਵੇਖੀਆਂ ਨੇ, ਜਿਹੜੀਆਂ ਸਾਡੇ ਜ਼ਮਾਨੇ 'ਚ ਸੀ ਨਾ, ਉਹ ਗੱਲਾਂ ਇੱਕ ਪਰਸੈਂਟ ਵੀ ਨਹੀਂ ਹੋਣੀਆਂ।
ਹੁਣ ਨੀ ਹੈਗੀਆਂ ਹਨਾ। ਵੇਖੀਆਂ ਹਾਂ ਤੇ ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਸਭ ਕੁਛ ਰੈਡੀਮੇਡ ਚੱਲਦਾ ਪਿਆ, ਹਨਾ।
ਚੱਲਦਾ ਪਿਆ। ਨਹੀਂ ਤੇ ਉਹ ਤੁਸੀਂ ਖੇਤ 'ਚ ਕਿਵੇਂ ਰੋਟੀ ਲੈ ਕੇ ਜਾਂਦੇ ਸੀ, ਤੇ ਉਹ ਸੁਣਾਇਓ ਗੱਲ ਜਿਹੜੀ ਮੈਨੂੰ ਸੁਣਾ ਰਹੇ ਸੀ ਅੱਗੇ।
ਖੇਤ ਉਹ ਜਿਹੜੀ ਚਾਹ ਦੁਪਹਿਰੇ ਬਣਾਉਂਦੇ ਸੀ।
ਚਾਹ ਦੁਪਹਿਰੇ ਬਣਾ ਕੇ ਪੀਂਦੇ ਸੀ ਤਾਂ ਖਾਂਦੇ ਸੀ ਫਿਰ ਰੋਟੀ।
ਹਾਂ, ਨਰਮਾ ਚੁਗਣ ਜਾਂਦੇ ਸੀ ਤੇ ਦੁਪਹਿਰ ਦਾ ਸਾਰਾ ਖਾਣਾ ਲੈ ਜਾਂਦੇ ਸੀ, ਚਾਹ, ਮਿੱਠਾ, ਦੁੱਧ ਪੱਤੀ, ਸਭ ਕੁਛ।
ਹਾਂਜੀ। ਹਾਂਜੀ।
ਤੇ ਫਿਰ ਬਾਰਾਂ ਵਜੇ ਫਿਰ ਚਾਹ ਬਣਾਉਣੀ, ਫਿਰ ਨਰਮਾ ਚੁਗਣ ਵਾਲੀਆਂ ਨੇ, ਭੈਣਾਂ ਨੇ ਆਵਾਜ਼ ਮਾਰ ਦੇਣੀ ਵੀ ਭੈਣ ਚਾਹ ਬਣਾ ਲਾ ਹੁਣ।
ਹਾਂਜੀ।
ਫਿਰ ਉਹ ਚਾਹ ਬਣਾਉਣੀ ਉੱਥੇ ਦੁਪਹਿਰੇ ਰੁੱਖਾਂ ਦੀ ਛਾਵੇਂ, ਤੇ ਚਾਹ ਬਣਾ ਕੇ ਤੇ ਫਿਰ ਉਹਨਾਂ ਨੇ ਆ ਜਾਣਾ।
ਹੂੰ ਹੂੰ।
ਮੈਂ ਆਵਾਜ਼ ਮਾਰ ਦੇਣੀ ਵੀ ਆ ਜਾਓ, ਚਾਹ ਬਣ ਗਈ।
ਹਾਂਜੀ।
ਉਹਨਾਂ ਨੇ ਆ ਜਾਣਾ। ਫਿਰ ਉਹ ਰੋਟੀਆਂ ਅਸੀਂ ਘਰੋਂ ਵਧੀਆ ਚੋਪੜ ਕੇ ਬੰਨ੍ਹ ਕੇ ਲੈ ਕੇ ਜਾਂਦੇ, ਕੋਈ ਅਚਾਰ ਨਾਲ ਜਾਂਦਾ, ਕੋਈ ਸਬਜ਼ੀ ਨਾਲ।
ਹਾਂਜੀ।
ਉਹ ਉਹਨਾਂ ਦੇ ਜਿਹੜੀਆਂ ਭੈਣਾਂ ਨਰਮਾ ਚੁਗਦੀਆਂ ਹੁੰਦੀਆਂ, ਉਹਨਾਂ ਦੇ ਕੋਲ ਚਟਨੀ ਹੁੰਦੀ ਸੀ ਲਾਲ ਮਿਰਚਾਂ ਦੀ, ਤੇ ਉਹ ਕੁੱਟਦੀਆਂ ਸੀ ਦਹੀਂ ਪਾ ਕੇ ਤੇ ਲੱਸੀ ਪਾ ਕੇ ਉਹਦੇ 'ਚ ਦੌਰੀ ਡੰਡੇ 'ਚ।
ਅੱਛਾ ਜੀ। ਹਾਂਜੀ।
ਉਹ ਚਟਨੀ ਬਹੁਤ ਸਵਾਦ ਬਣਦੀ ਹੁੰਦੀ ਸੀ। ਮੈਂ ਤਾਂ ਚਟਨੀ ਉਹਨਾਂ ਤੋਂ ਲੈ ਲੈਂਦੀ ਹੁੰਦੀ ਸੀ।
ਵੀ ਚਟਨੀ ਦੋ ਤੇ ਰੋਟੀ ਖਾਣੀ ਆ।
ਹਾਂ, ਵੀ ਚਟਨੀ ਦੁਪਹਿਰੇ ਬੜੀ ਸਵਾਦ ਲੱਗਦੀ ਸੀ। ਫਿਰ ਉੱਥੇ ਅੱਗ, ਚੁੱਲ੍ਹੇ 'ਚ ਅੱਗ ਬਣ ਜਾਂਦੀ, ਹੁਣ ਗਰਮ ਕਰਕੇ ਕੋਲਿਆਂ 'ਤੇ ਰੱਖ ਰੱਖ ਕੇ ਤੇ ਰੋਟੀ ਖਾਣੀ।
ਹਾਂਜੀ ਹਾਂ, ਫਿਰ ਉੱਥੇ ਹੀ ਚਾਹ ਬਣਾਉਂਦੇ ਸੀਗੇ।
ਬਹੁਤ ਉੱਥੇ ਚਾਹ ਚੁੱਲ੍ਹੇ 'ਤੇ ਚਾਹ
ਨਹੀਂ ਤੇ ਫਿਰ ਚਾਹ ਕਿਵੇਂ ਬਣਾਉਂਦੇ ਹੁੰਦੇ ਸੀ ਤੁਸੀਂ ਉੱਥੇ?
ਚਾਹ ਬਣਾਈ ਦੀ ਸੀ ਵੀ ਜਿਵੇਂ ਬਾਹਰ ਜ਼ਮੀਨ ਗਿੱਲੀ ਹੁੰਦੀ ਹੈ ਰੁੱਖਾਂ ਥੱਲੇ, ਉਹ ਬਾਟੀ ਨਾਲ ਚੁੱਲ੍ਹਾ ਪੱਟ ਲੈਣਾ, ਉਵੇਂ ਚੁੱਲ੍ਹਾ ਬਣਾ ਕੇ ਉੱਤੇ ਰੱਖ ਲੈਣੇ।
ਅੱਛਾ ਜੀ। ਅੱਛਾ ਜੀ।
ਉੱਥੋਂ ਵੱਟੇ ਵੁੱਟੇ ਹੁੰਦੇ ਖੇਤਾਂ 'ਚ, ਪੱਕੇ ਵੱਟੇ ਰੱਖ ਲੈਣੇ ਉੱਤੇ, ਤੇ ਉਹਨਾਂ ਦੇ ਉੱਤੇ ਪਤੀਲਾ ਰੱਖ ਕੇ ਤੇ ਲੱਕੜ ਬਾਲਣ ਦਾ ਖੇਤ ਹੁੰਦਾ ਹੀ ਹੈ, ਉਹ ਚਾਹ ਚੁੱਲ੍ਹੇ 'ਤੇ ਬਣਾਉਣੀ।
ਹਾਂਜੀ। ਅੱਛਾ ਜੀ। ਹਾਂਜੀ। ਉਸੇ ਚੁੱਲ੍ਹੇ ਤੇ ਬਣਾਉਣੀ ਹਨਾ ਹਾਂ।
ਹਾਂਜੀ ਹਾਂਜੀ।
ਕਿ ਉਹ ਵਧੀਆ ਸੀ ਹਨਾ।
ਹਾਂ ਹਾਂ।
ਉਦੋਂ ਤੁਹਾਨੂੰ ਵੀ ਇਹ ਸੀ ਕਿ ਥੱਕਦੇ ਥੁੱਕਦਾ ਵੀ ਨੀ ਬੰਦਾ ਸੀ ਹਨਾ, ਹੁਣ ਤਾਂ ਥੋੜ੍ਹਾ ਜਿਹਾ ਕੰਮ ਕਰ ਲੈਂਦੇ ਤੇ ਅਸੀਂ ਕਹਿੰਦੇ ਵੀ ਥਕਾਵਟ ਹੋ ਗਈ, ਹੁਣ ਸੌ ਜਾਈਏ, ਅਸੀਂ ਆਰਾਮ ਕਰ ਲਈਏ।
ਨਾ ਨਾ, ਹਾਂ ਹਾਂ। ਨਾ, ਕੋਈ ਥੱਕਣ ਦਾ ਪਤਾ ਨਹੀਂ ਸੀ, ਕੋਈ ਸੌਣ ਦਾ ਨਹੀਂ ਸੀ ਪਤਾ, ਹਨਾ।
ਹੂੰ ਹੂੰ। ਤੇ ਹੁਣ ਤੇ
ਮੇਰੀ ਮਾਤਾ ਤਾਂ ਕਦੀ ਸੁੱਤੀ ਨਹੀਂ ਸੀ ਦੁਪਹਿਰਾਂ ਵੇਲੇ।
ਆ ਨਾਨੀ ਜੀ।
ਹਾਂ, ਚਰਖੇ ਕੱਤਣੇ, ਦਰੀਆਂ ਉਣਨੀਆਂ, ਘਰ ਪਰਿਵਾਰ ਦੇ ਆਪਦੇ ਦੇ ਸਾਰੇ ਕੱਪੜੇ ਆਪ ਸੀਣੇ ਉਹਨੇ।
ਹਾਂਜੀ। ਸੀਨੇ ਆ।
ਤੇ ਅਸੀਂ ਵੀ ਸਿੱਖ ਗਈਆਂ ਉਵੇਂ, ਜਿਵੇਂ ਸਾਡੀ ਮਾਤਾ ਕੰਮ ਕਰਦੀ ਸੀ, ਉਵੇਂ ਅਸੀਂ ਸਿੱਖ ਗਈਆਂ।
ਹਾਂਜੀ ਹਾਂਜੀ। ਹੁਣ ਪਹਿਲਾਂ ਵਾਲੇ ਵਰਗੇ ਕੰਮ ਹੁਣ ਨੀ ਹੈਗੇ ਗੇ, ਚਲੋ ਠੀਕ ਹੈ ਹੁਣ ਜ਼ਿਆਦਾ ਬਿਜ਼ੀ ਲਾਈਫ ਹੋਰ ਪਰ ਅੱਗੇ ਹੁਣ ਸੁੱਖ ਸਹੂਲਤਾਂ ਨੇ ਸਾਰੇ ਹੈਗੀਆਂ ਨੇ ਚੀਜ਼ਾਂ ਹਨਾ ਆਪਣੇ ਕੋਲ, ਉਹਦੇ ਨਾਲ ਬਣਾ ਸਕਦੇ ਹਾਂ ਆਪਾਂ, ਸਾਰਾ ਕੁਛ ਕਰ ਸਕਦੇ ਹਾਂ।
ਹੂੰ ਹੂੰ। ਹਾਂ
ਪਰ ਪਹਿਲੋਂ ਸਾਰਾ ਹੱਥੀਂ ਮਿਹਨਤ ਕਰਕੇ ਲੋਕ ਬਣਾਉਂਦੇ ਸੀ ਸਭ ਕੁਛ ਹਨਾ।
ਹਾਂ। ਹੱਥੀਂ ਹੱਥੀਂ ਸਾਰਾ ਕੁਛ, ਹਾਂ। ਮੇਰੀ ਮਾਤਾ ਸਣ ਕੱਤ ਕੇ, ਸਣ ਤੁਹਾਨੂੰ ਪਤਾ ਹੀ ਨਹੀਂ ਹੋਣਾ ਸਣ ਕੀ ਹੁੰਦਾ, ਹਨਾ।
ਨਾ, ਮੈਨੂੰ ਨੀ ਪਤਾ ਹਾਂਜੀ।
ਸਣ ਬੀਜਦੇ ਸੀ ਖੇਤ ਨਰਮਿਆਂ ਵੇਲੇ, ਓੜੇ ਮਾਰ ਦਿੰਦੇ ਸੀ, ਸਣ ਦਾ ਬੀਜ ਹੁੰਦਾ ਵੀ
ਅੱਛਾ ਜੀ। ਹੂੰ। ਅੱਛਾ ਜੀ।
ਓੜੇ ਨਹੀਂ ਹੁੰਦੇ, ਉਂਝ ਬੀਜੀ ਦੀ।
ਬੀਜ ਲਈ ਉਂਝ ਬੀਜੀ ਸੱਚ, ਹਾਂ, ਕਿਆਰਾ ਬੀਜਦੇ ਸੀ ਇਕੱਠਾ ਹੀ ਸਾਰਾ, ਜਿਵੇਂ ਆਪਾਂ ਨਰਮਾ ਬੀਜਦੇ ਹਾਂ।
ਅੱਛਾ ਜੀ। ਹੂੰ ਹੂੰ।
ਤੇ ਉਹਨੇ ਸਣ ਨੇ ਵੱਡੀ ਵੱਡੀ ਹੋ ਜਾਣਾ ਜਿਵੇਂ ਕਾਨੇ ਹੁੰਦੇ ਆ।
ਠੀਕ ਹੈ।
ਐਵੇਂ ਹੋ ਜਾਣਾ ਤੇ ਉਹ ਫਿਰ ਵੱਢ ਕੇ,
ਕਈਆਂ ਨੂੰ ਵੈਸੇ ਕਾਨਿਆਂ ਦਾ ਵੀ ਨੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੋਣਾ ਵੀ ਕਾਨੇ ਕੀ ਹੁੰਦੇ।
ਹਾਂ, ਉਹ ਸਣ ਵੱਢ ਕੇ ਲਿਆ ਕੇ ਤੇ ਆਪਣੇ ਪਿੰਡਾਂ 'ਚ ਛੱਪੜ ਹੁੰਦੇ ਸੀ, ਪਾਣੀ ਵਾਲੇ ਛੱਪੜ, ਤੇ ਉਹਦੇ 'ਚ ਨੱਪ ਆਉਂਦੇ, ਉਹ ਫਿਰ ਗਿੱਲੀ ਹੋ ਜਾਂਦੀ।
ਅੱਛਾ ਜੀ। ਹੂੰ। ਅੱਛਾ। ਹੂੰ।
ਦਸਾਂ ਪੰਦਰਾਂ ਦਿਨਾਂ ਤੋਂ ਗਰਨੇ ਉਹਨਾਂ ਨੂੰ ਗਰਨੇ ਬੋਲਦੇ ਸੀ, ਪੂਲੇ ਬੰਨੇ ਹੁੰਦੇ ਸੀ।
ਅੱਛਾ ਜੀ।
ਉਹਨਾਂ ਨੂੰ ਕੱਢ ਕੇ ਲਿਆ ਕੇ ਤੇ ਘਰੇ ਕੰਧਾਂ ਨਾਲ ਲਾ ਕੇ ਉਹਨਾਂ ਨੂੰ ਜੋੜ ਦੇਣਾ ਹੈ ਬਰਾਬਰ ਬਰਾਬਰ, ਤੇ ਉਹਨੇ ਸੁੱਕ ਜਾਣਾ।
ਅੱਛਾ ਜੀ।
ਫਿਰ ਉਹਨਾਂ ਨੂੰ ਤੀਲੀ ਭੰਨ ਕੇ ਤੇ ਉੱਤੋਂ ਸਣ ਦੀ, ਜਿਵੇਂ ਰੱਸਾ ਨਹੀਂ ਕਿਸੇ ਚੀਜ਼ ਤੋਂ ਚੀਜ਼ ਛਿੱਲ ਲੈਂਦੀ, ਉਹ ਸਣ ਲੈਂਦੀ ਸੀ।
ਹਾਂਜੀ। ਹੂੰ।
ਉਹ ਸਣ ਇਕੱਠੀ ਕਰਕੇ ਜੂੜੀਆਂ ਵੱਟ ਕੇ ਮੇਰੇ ਪਾਪਾ ਨੇ ਕੱਢਣੇ, ਭੰਨਣੇ ਕਰਨੇ।
ਨਾਨਾ ਜੀ ਨੇ।
ਹਾਂ, ਤੇ ਉਹ ਸਣ ਫਿਰ ਬੀਬੀ ਮੇਰੀ ਨੇ, ਮਾਤਾ ਮੇਰੀ ਨੇ ਫਿਰ ਉਹ ਚਰਖੇ 'ਤੇ ਕੱਤਣਾ, ਹੱਥੇ 'ਤੇ ਹੱਥੇ 'ਤੇ ਵਾਣ ਕੱਤਣਾ।
ਹੂੰ। ਹਾਂਜੀ।
ਚਰਖੇ ਦੇ ਹੱਥੇ 'ਤੇ, ਆਪਾਂ ਤਕਲੇ 'ਤੇ ਤਾਂ ਪੂਣੀ ਕੱਤਦੇ ਆ ਨਾ, ਉਹ ਹੱਥੇ 'ਤੇ ਕੱਤਣਾ।
ਹੂੰ। ਠੀਕ ਹੈ।
ਮੈਂ ਦੇ ਕੇ ਨਾ ਵਲਾਵਾਂ ਜਿਹਾ ਤੇ ਐਂ ਕਰਕੇ ਉਹਨੂੰ ਗੇੜੀ ਜਾਣਾ ਚਰਖੇ ਨੂੰ, ਲੰਮੀ ਰੱਸੀ ਹੋ ਜਾਣੀ, ਉਹ ਉੱਤੇ ਫਿਰ ਵਲ ਦੇਣੀ ਉਹਦੇ ਹੱਥੇ ਉੱਤੇ, ਐਡਾ ਪਿੰਨਾ ਹੋ ਜਾਣਾ।
ਹਾਂਜੀ ਹਾਂਜੀ। ਹਾਂਜੀ। ਅੱਛਾ। ਹਾਂਜੀ।
ਹੱਥਾਂ ਨਾਲ ਕੱਤ ਕੇ ਮੈਂ ਵੀ ਕੱਤਿਆ ਹੋਇਆ।
ਉਹਦਾ ਫਿਰ ਕੀ ਕਰਦੇ ਸੀਗੇ?
ਉਹਦਾ ਫਿਰ ਉਹ ਸਣ ਕੱਤ ਕੇ, ਆਪ ਹੱਥੀਂ ਕੱਤ ਕੇ ਫਿਰ ਉਹਦੇ ਮੰਜੇ ਬੁਣੀਦੇ ਸੀ।
ਹਾਂਜੀ। ਅੱਛਾ, ਮੰਜੇ ਬਣਾਉਂਦੇ ਸੀਗੇ।
ਹਾਂ, ਸਣ ਦੇ।
ਤੇ ਕਿੰਨੀ ਮਿਹਨਤ ਸੀ ਹਨਾ। ਹੁਣ ਆਪਾਂ ਆਹ ਵਾਲਾ ਮੰਜਾ ਵੀ ਘਰੇ ਅਨਵਾਰ ਵਾਲਾ ਨਹੀਂ ਆਉਂਦੇ ਆ ਕਿ ਆਪਾਂ ਉੱਥੋਂ ਬਾਜ਼ਾਰੋਂ ਨਾ ਕੇ ਲਿਆਈਏ ਹਨਾ, ਜਾਂ ਕਿਸੇ ਨੂੰ ਪਿੰਡ ਵਿੱਚ ਕਹਿ ਕੇ ਵੀ ਸਾਡਾ ਮੰਜਾ ਉਣ ਦਿਉ।
ਬਹੁਤ ਮਿਹਨਤ ਸੀ। ਹਾਂ, ਨਹੀਂ ਉਣਿਆ ਜਾਂਦਾ। ਹਾਂ ਹਾਂ ਹਾਂ
ਫੇਰ ਤੇ ਪਹਿਲੋਂ ਹੱਥੀਂ ਉਹ ਵੀ ਵਾਣ, ਵਾਣ ਹੀ ਕਹਿੰਦੇ ਨਾ ਵਾਣ।
ਹਾਂ, ਸਣ ਕੱਤ ਕੇ, ਹੱਥੀਂ ਸਣ ਕੱਤ ਕੇ।
ਸਣ ਕੱਤ ਕੇ ਹੱਥਾਂ ਦੇ ਨਾਲ ਤਾਂ ਫੇਰ ਬਣਾਉਂਦੇ ਸੀ।
ਹਾਂ
ਉਹ ਲੋਕ ਜ਼ਿਆਦਾ ਮਿਹਨਤ ਵਾਲੇ ਸੀਗੇ। ਹੁਣ ਦੇ ਬੱਚੇ ਕਹਿੰਦੇ ਕਿ ਅਸੀਂ ਜ਼ਿਆਦਾ ਮਿਹਨਤ ਕਰਦੇ ਹਾਂ, ਪਰ ਨਹੀਂ, ਉਹ ਜ਼ਿਆਦਾ ਮਿਹਨਤ ਵਾਲੇ ਸੀਗੇ ਪਹਿਲੋਂ ਵਾਲੇ ਹਨਾ, ਪਹਿਲੇ ਬਜ਼ੁਰਗ।
ਹਾਂ ਹਾਂ ਹਾਂ। ਮੈਂ ਵੀ, ਅਸੀਂ ਵੀ ਕੱਤੀ ਹੋਈ ਹੈ ਸਣ, ਵੀ ਜਿਵੇਂ ਆਪਦੀ ਮਾਤਾ ਨੂੰ ਵੇਖੀਦਾ ਸੀ, ਫਿਰ ਆਪਦੀ ਜਦੋਂ ਵਿਆਹ ਹੋ ਗਿਆ ਤੇ ਅਸੀਂ ਵੀ ਸਣ ਕੱਤਦੇ ਰਹੇ ਹਾਂ।
ਹਾਂਜੀ। ਹੂੰ ਹੂੰ। ਹੂੰ ਹੂੰ। ਹਾਂ।
ਪੇਟੀਆਂ ਪੱਟੀਆਂ ਲਾਉਂਦੇ ਨੇ ਗੱਡਿਆਂ ਲਾਉਣ ਵਾਲੀ।
ਹਾਂ, ਮੇਰੀ ਮਾਤਾ ਨੇ ਤਾਂ ਪੱਟੀਆਂ ਵੀ ਬਣਾਈਆਂ ਹੋਈਆਂ ਨੇ, ਜਿਹੜੀਆਂ ਆਪਾਂ ਟਰਾਲੀਆਂ 'ਤੇ ਪਾਉਂਦੇ ਆ, ਜਦੋਂ ਕੋਈ ਸਮਾਨ ਲੱਦਣਾ ਹੁੰਦਾ ਹੈ, ਉਹ ਵੀ ਕੱਤ ਕੇ, ਖੇਸ ਵੀ ਘਰ ਦੇ ਕੱਤ ਕੇ, ਸਾਰਾ ਕੁਛ ਆਪ ਹੀ ਸੂਤਰ ਕੱਤ ਕੇ ਸਾਰਾ ਕੁਛ ਆਪ ਬਣਾਇਆ।
ਅੱਛਾ ਜੀ। ਹੂੰ। ਹੂੰ। ਅੱਛਾ। ਹੂੰ। ਆਪ ਹੀ ਬਣਾਉਣਾ ਹਨਾ।
ਹਾਂ, ਆਪ ਹੀ ਬਣਾਉਣਾ।
ਹੂੰ ਹੂੰ।
ਤੇ
ਹਾਂਜੀ ਹਾਂ।
ਹੁਣ ਤਾਂ ਬਦਲ ਗਿਆ ਜ਼ਮਾਨਾ ਸਾਰਾ, ਕਿਸੇ ਤੋਂ ਇੰਨੇ ਕੰਮ ਕਿਸੇ ਤੋਂ ਹੁੰਦੇ ਹੀ ਨਹੀਂ।
ਬਦਲ ਗਿਆ ਜ਼ਮਾਨਾ ਹਨਾ ਹੁਣ। ਨਾ ਨਾ, ਹੁਣ ਤਾਂ ਬਸ ਘਰ ਦਾ ਆਪਣਾ ਰੋਟੀ ਸਬਜ਼ੀ ਮਸਾਂ ਹੁੰਦਾ ਹੈ।
ਹਾਂ, ਸਰੀਰ 'ਚ ਕੁੜੀਆਂ ਤਾਂ ਉਂਝ ਹੀ ਡਿੱਗਦੀਆਂ ਫਿਰਦੀਆਂ, ਤੁਰੀਆਂ ਫਿਰਦੀਆਂ, ਉਹਨਾਂ ਤੋਂ ਰੋਟੀ ਫੜ ਕੇ ਵੀ ਉੱਠ ਕੇ ਔਖੀ ਖਾਣੀ, ਵੀ ਕੋਈ ਫੜਾ ਦੇ ਬੈਠ।
ਹਾਂਜੀ ਹਾਂਜੀ। ਹਾਂ, ਚਲੋ ਬੱਚੇ ਮਿਹਨਤ ਤਾਂ ਅੱਜ ਦੇ ਵੀ ਕਰਦੇ, ਹੀ ਨਹੀਂ ਹੈਗੀ ਗੱਲ ਆ ਕਿ ਬੱਚੇ ਬਹੁਤ ਮਿਹਨਤ ਕਰ ਰਹੇ ਨੇ ਅੱਜ ਵਾਲੇ ਵੀ, ਪਰ ਪਹਿਲੇ ਵਾਲੇ ਜ਼ਿਆਦਾ ਮਿਹਨਤ ਕਰਦੇ ਸੀ ਲੋਕ ਪਹਿਲੇ ਹਨਾ।
ਹਾਂ, ਜਿਹੜੇ ਕਰਦੇ ਉਹ ਕਰਦੇ ਆ। ਹੂੰ ਹੂੰ। ਬੱਚੇ ਪੜ੍ਹਦੇ ਲਿਖਦੇ ਤਾਂ ਜ਼ਰੂਰ ਇਹ, ਪੜ੍ਹਾਈ ਵਾਧੂ ਕਰਦੇ ਬੱਚੇ, ਪੜ੍ਹਦੇ ਤਾਂ।
ਹਾਂਜੀ ਹਾਂਜੀ, ਹੁਣ ਬਾਹਰ ਵੀ ਬੱਚੇ ਜਿਹੜੇ ਦਿਨ ਰਾਤ ਵਿਚਾਰੇ ਸ਼ਿਫਟਾਂ ਲਾਉਂਦੇ ਨੇ, ਬਹੁਤ ਮੁਸ਼ਕਿਲ ਉਹਨਾਂ ਵੀ, ਛੋਟੇ ਛੋਟੇ ਜਿਵੇਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਜਿਵੇਂ ਪਲੱਸ ਟੂ ਤੋਂ ਬਾਅਦ ਚਲੇ ਜਾਂਦੇ ਆ।
ਹਾਂ, ਸ਼ਿਫਟਾਂ ਲਾਉਂਦੇ ਨੇ। ਹਾਂ, ਚਲੇ ਜਾਂਦੇ, ਮਿਹਨਤ ਕਰਦੇ ਆ।
ਬਹੁਤ ਮਿਹਨਤ ਕਰਦੇ ਆ ਬੱਚੇ ਉਹ ਵੀ, ਪਰ ਇਹ ਗੱਲ ਹੈ ਕਿ ਪਹਿਲੋਂ ਵੀ ਹੀ ਬਹੁਤ ਮਿਹਨਤ ਕਰਦੇ ਸੀ ਪਹਿਲੇ ਟਾਈਮ ਵੀ ਹਨਾ।
ਹੂੰ। ਹਾਂ ਹਾਂ,
ਉਹਨਾਂ ਟਾਈਮਾਂ 'ਚ ਹੱਥੀਂ ਬਣਾਉਂਦੇ ਸੀ ਸਾਰਾ ਕੁਛ।
ਹੱਥੀਂ ਸਾਰਾ ਕੁਛ, ਘਰੇ ਹੀ ਸਾਰਾ ਕੁਛ ਬਣਾਈਦਾ ਸੀ, ਵੀ ਮੁੱਲ ਦਾ ਕੁਛ ਨਹੀਂ ਸੀ ਲੈਂਦੇ, ਘਰੇ ਹੀ ਸਾਰਾ ਕੁਛ ਬਣਾਈਦਾ ਸੀ।
ਹੱਥੀਂ ਬਣਾ ਕੇ ਤਾਂ ਫੇਰ ਸਭ ਕੁਛ ਉਹਨੂੰ ਅੱਗੇ ਤਿਆਰ ਕਰਦੇ ਸੀ ਨਾ। ਮੁੱਲ ਦਾ ਕੁਛ ਨਹੀਂ ਸੀ ਹਨਾ। ਹਾਂਜੀ ਹਾਂਜੀ।
ਹੁਣ ਓਨੀਆਂ ਮਿਹਨਤਾਂ ਹੁੰਦੀਆਂ ਨਹੀਂ ਨਾ, ਹੁਣ ਬੱਚੇ ਪੜ੍ਹਾਈਆਂ 'ਚ ਪੈ ਗਏ ਨਾ, ਹੁਣ ਬੱਚੇ ਪੜ੍ਹਨ ਲੱਗ ਗਏ, ਕੁਛ ਹਿਸਾਬ ਹੀ ਨਹੀਂ ਰਹਿ ਗਿਆ ਵੀ ਉਹ ਕੀ ਸੀ ਪਿੱਛੇ ਤੇ ਅੱਜ ਕੀ ਹੈ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਨਾ ਪਤਾ ਵੀ ਨਹੀਂ ਨਾ ਮੰਮਾ ਬੱਚਿਆਂ ਨੂੰ ਵੀ ਇਹ ਕੀ ਗੱਲਾਂ ਹੁੰਦੀਆਂ, ਕੀ ਨਹੀਂ ਆ, ਹਨਾ।
ਕਈ ਹਾਂ ਹਾਂ, ਬੱਚਿਆਂ ਨੂੰ ਪਤਾ ਵੀ ਨਹੀਂ ਨਾ।
ਜਿਵੇਂ ਹੁਣ ਵੀ ਇਹ ਸਮਝ ਲਓ ਵੀ ਸਾਡੇ ਵਾਲੀ ਲਾਸਟ ਪੀੜ੍ਹੀ ਹੈ ਜਿਹਨੂੰ ਕੁਛ ਨਾ ਕੁਛ ਪਤਾ ਹੈ ਕਿਸੇ ਗੱਲ ਬਾਰੇ, ਵੀ ਅਸੀਂ ਤੁਹਾਡੇ ਕੋਲੋਂ ਸਿੱਖਿਆ ਜਾਂ ਹਨਾ ਸੁਣਿਆ ਹੈ।
ਪਤਾ ਹੈ, ਹਾਂ, ਬਸ ਹਾਂ, ਤੁਹਾਡੀ ਲਾਸਟ। ਹਾਂ, ਸੁਣਿਆ ਹੈ।
ਤੇ ਸਾਡੇ ਵਾਲੇ ਬੱਚਿਆਂ ਨੂੰ ਅੱਗੇ ਬਿਲਕੁਲ ਥੋੜ੍ਹਾ ਬਹੁਤਾ ਹੋਊਗਾ, ਪਰ ਇਹਨਾਂ ਦੇ ਬੱਚਿਆਂ ਨੂੰ ਤਾਂ ਬਿਲਕੁਲ ਵੀ ਨੌਲੇਜ ਨਹੀਂ ਹੋਣੀ ਗੀ ਅੱਗੇ ਜਾ ਕੇ।
ਨਾ ਨਾ। ਹਮ,
ਇਸ ਲਈ ਆਪਣੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਹਨਾ ਆਪਣੇ ਵਿਰਸੇ ਬਾਰੇ ਦੱਸਣਾ ਜ਼ਰੂਰੀ ਹੈ, ਉਹਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ, ਕਿ ਉਹਨਾਂ ਨੂੰ ਥੋੜ੍ਹਾ ਬਹੁਤਾ ਪਤਾ ਚੱਲਦਾ ਰਹੇ, ਹਨਾ।
ਵਿਰਸੇ ਬਾਰੇ, ਹਾਂ, ਜ਼ਰੂਰੀ ਹੈ ਦੱਸਣਾ। ਹਾਂ ਹਾਂ। ਹਾਂਜੀ ਹਾਂਜੀ ਹਾਂ।
ਤੇ ਜੇ ਕਿਹਨੂੰ ਕਿਹਨੂੰ ਪਤਾ ਹੈ ਵੀ ਸਣ ਕੀ ਹੁੰਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਹਨਾ।
ਹਾਂ, ਹਾਂਜੀ ਹਾਂਜੀ।
ਮੰਮਾ ਦੇ ਨੂੰ ਤਾਂ ਪਤਾ ਹੈ, ਤਾਂ ਤੁਸੀਂ ਦੱਸਣਾ ਵੀ ਹੁਣ ਕਿਹਨੂੰ ਹੋਰ ਕਿਹਨੂੰ ਪਤਾ ਹੈ ਨਾ ਵੀ ਸਣ ਕੀ ਹੁੰਦਾ ਹੈ ਤੇ ਮੰਜੇ ਉਣੀ ਦੇ ਆ।
ਹਾਂਜੀ ਹਾਂਜੀ ਹਾਂਜੀ। ਫਿਰ ਨਾ ਸਮਝ ਲੱਗੀ, ਦੁਬਾਰਾ ਦੱਸ ਦਿਆਂਗੇ ਅਸੀਂ।
ਹਾਂ, ਫਿਰ ਮੰਮਾ ਸਾਨੂੰ ਤੁਹਾਨੂੰ ਸਾਰਾ ਡਿਟੇਲ 'ਚ ਜ਼ਰੂਰ ਦੱਸਣਗੇ।
ਹਾਂ ਹਾਂ
ਮੰਮਾ ਕੋਲ ਪਾਕਿਸਤਾਨ ਦੀਆਂ ਵੀ ਬਹੁਤ ਗੱਲ, ਮੰਮਾ ਨਹੀਂ ਪਾਕਿਸਤਾਨ ਤੋਂ, ਮੰਮਾ ਦੇ ਵੀ ਜਿਵੇਂ ਨਾਨੀ ਜੀ ਸਾਡੇ ਮੰਮਾ ਦੇ ਮੰਮੀ ਵੀ ਪਾਕਿਸਤਾਨ ਤੋਂ ਆਏ ਸੀਗੇ, ਤੇ ਉਹਨਾਂ ਦੇ ਬਹੁਤ ਕਿੱਸੇ ਨੇ ਮੰਮਾ ਜੀ ਕੋਲ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਵੈਸੇ ਤਾਂ ਹੁਣ ਨਾਨੀ ਜੀ ਤਾਂ ਸਾਡੇ ਪੂਰੇ ਹੋ ਗਏ ਨੇ, ਪਰ ਜੇ ਨਾਨੀ ਹੁੰਦੇ ਤੁਹਾਨੂੰ ਬਹੁਤ ਗੱਲਾਂ ਸੁਣਾਇਆ ਕਰਨੀਆਂ ਸੀ ਉਹਨਾਂ ਨੇ।
ਹਾਂਜੀ ਹਾਂਜੀ। ਸਾ ਅਸੀਂ ਸੁਣੀਆਂ ਹੋਈਆਂ ਗੱਲਾਂ ਉਹਨਾਂ ਦੀਆਂ।
ਹਾਂ, ਮੰਮਾ ਨੇ ਸਾਰੀਆਂ ਉਹਨਾਂ ਕੋਲ ਗੱਲਾਂ ਸੁਣੀਆਂ ਹੋਈਆਂ ਨੇ, ਜਿਵੇਂ ਮੰਮਾ ਕੋਲ ਹੀ ਰਹਿੰਦੇ ਸੀ ਨਾਨੀ ਜੀ ਸਾਡੇ।
ਹਾਂਜੀ ਹਾਂਜੀ।
ਤਾਂ ਇਸ ਕਰਕੇ ਜੇ ਨਾਨੀ ਜੀ ਹੁੰਦੇ ਵੈਸੇ ਤੁਹਾਨੂੰ ਬਹੁਤ ਕਿੱਸੇ ਸੁਣਾਉਣੇ ਸੀ ਉਹਨਾਂ ਨੇ ਪਾਕਿਸਤਾਨ ਦੇ, ਸਾਨੂੰ ਸੁਣਾਉਂਦੇ ਹੁੰਦੇ ਸੀਗੇ।
ਹਾਂ
ਮੇਰਾ ਬੇਟਾ ਸੁਣਦਾ ਸੀ ਕਿ ਉਹਨੂੰ ਕਹਾਣੀਆਂ ਦਾ ਜ਼ਿਆਦਾ ਬਹੁਤ ਸ਼ੌਂਕ ਹੈ, ਪਿਛਲੀਆਂ ਕਹਾਣੀਆਂ ਦਾ।
ਹਾਂ, ਤਾਂ ਦਸਵੇਂ ਪਿਛਲੇ ਦਸਵੇਂ ਮਹੀਨੇ 'ਚ ਹੀ ਪੂਰੇ ਹੋਏ ਨੇ।
ਹਾਂਜੀ ਹਾਂਜੀ ਹਾਂ।
ਆਹ ਸਾਲ ਹੋਣਾ ਜੇ ਅਗਲੇ ਦਸਵੇਂ ਮਹੀਨੇ 'ਚ ਹੋ ਜਾਣਾ।
ਹਾਂਜੀ ਹਾਂ, ਅਕਤੂਬਰ 'ਚ ਸਾਲ ਹੋ ਜਾਣਾ ਉਹਨਾਂ ਨੂੰ ਹੁਣ।
ਹਾਂ, ਹਾਂਜੀ ਹਾਂਜੀ।
ਹੂੰ ਹੂੰ ਤੇ ਚਲੋ ਜੀ, ਠੀਕ ਹੈ।
ਵਧੀਆ ਸੀ।
ਵੈਸੇ ਵੀਡੀਓ ਨਾ ਫਿਰ ਬਹੁਤ ਲੰਬੀ ਹੋ ਜਾਂਦੀ ਆ, ਫਿਰ ਵੇਖਦਾ ਵੇਖਦਾ ਅਗਲਾ ਬੰਦਾ ਵੀ ਹਨਾ, ਸਾਰੇ ਭੈਣ ਭਰਾ ਵੀ ਬੋਰ ਹੋ ਜਾਂਦੇ ਦੇਖਦੇ ਹਨਾ, ਗੱਲਾਂ ਬਹੁਤ ਨੇ।
ਗੱਲਾਂ ਤਾਂ ਬਹੁਤ ਨੇ ਕਿੱਥੇ ਖਤਮ। ਹਾਂਜੀ ਹਾਂਜੀ
ਆਪਾਂ ਅਗਲੇ ਫਿਰ ਟੋਪਿਕ ਇਸੇ ਤੋਂ ਜਾਂ ਹੋਰ ਨਵਾਂ ਕਿਸੇ ਤੋਂ ਸ਼ੁਰੂ ਕਰਾਂਗੇ।
ਹਾਂਜੀ
ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਣੀ ਗਲਤੀ ਕਿੱਥੇ ਆ ਜਾਂ ਤੁਹਾਨੂੰ ਕਿੱਦਾਂ ਲੱਗਦੀਆਂ ਇਹ ਗੱਲਾਂ।
ਹਾਂਜੀ। ਤੁਸੀਂ ਸਾਡਾ ਹੌਸਲਾ ਵਧਾਉਣਾ ਹੈ ਤੇ ਹਾਂਜੀ
ਹਾਂਜੀ ਹਾਂ ਹਾਂ ਸਹੀ ਗੱਲ ਹੈ ਨਾ, ਵੀ ਐ ਨਾ ਹੋਵੇ ਕਹਿਣ ਵੀ ਇਹ ਲੱਗੀਆਂ ਸੀ ਤਾਂ ਕੀ ਬਣਿਆ ਤੁਹਾਡਾ, ਸਾਡੇ ਘਰ ਦੇ ਜੀਆਂ ਨੇ ਵੀ ਕਹਿਣਾ।
ਹਾਂਜੀ ਹਾਂਜੀ। ਹਾਂ ਹਾਂ,
ਸਾਨੂੰ ਸ਼ੌਂਕ ਹੈ ਬਸ, ਸ਼ੌਂਕ ਹੈ ਹਨਾ ਕਿ ਅਸੀਂ ਆਪਣਾ ਵਧੀਆ ਹਾ- ਹਾਸਾ ਮਜ਼ਾਕ ਕਰ ਲਈਦਾ।
ਬਸ ਸ਼ੌਂਕ ਹੈ, ਹਾਂ ਹਾਂ ਹਾਂ, ਨਹੀਂ ਸ਼ੌਂਕ ਵੀ ਹੈ, ਚੱਲ ਕੋਈ ਜਿੰਨਾ ਬੱਚਿਆਂ ਨੂੰ ਨਹੀਂ ਪਤਾ ਸਮਝ ਵੀ ਆਉਂਦੀ ਹੈ ਨਾ।
ਚਲੋ। ਹਾਂਜੀ ਹਾਂ, ਉਹਨਾਂ ਬੱਚਿਆਂ ਨੂੰ ਗੱਲਾਂ ਦੀ ਵੀ ਨੌਲੇਜ ਮਿਲਦੀ ਹੈ ਨਾ, ਹਾਂ ਨੌਲੇਜ ਵੱਧਦੀ ਹੈ।
ਹਾਂ, ਨੌਲੇਜ ਮਿਲਦੀ ਹੈ, ਹਾਂਜੀ ਹਾਂਜੀ ਹਾਂਜੀ
ਤੇ ਵਧੀਆ ਚੰਗੀ ਗੱਲ ਹੈ ਹਨਾ, ਪੁਰਾਣੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਹਾਂਜੀ।
ਤੇ ਹੁਣ ਤਾਂ ਬਜ਼ੁਰਗ ਹੈਗੇ ਨਹੀਂ ਸਾਡੇ, ਤਾਂ ਨਾਨੀ ਦਾਦੀ ਕੋਈ ਵੀ ਨਹੀਂ ਹੈਗਾ ਹਨਾ।
ਇੱਧਰ ਉੱਧਰ ਦੇਖ ਲੈ।
ਤੇ ਸਾਡੇ ਨਾਨੀ ਦਾਦੀ ਤਾਂ ਹੈ ਹੀ ਨਹੀਂ ਸਾਨੂੰ ਕੋਈ ਗੱਲਾਂ ਸੁਣਾਉਣ ਵਾਲਾ। ਸਾਡੇ ਬੱਚੇ ਮੈਂ ਕਹਿੰਦੀ ਬਹੁਤ ਕਰਮਾਂ ਵਾਲੇ ਜਿਨ੍ਹਾਂ ਨਾਨੀਆਂ ਦਾਦੀਆਂ ਹੈਗੀਆਂ ਨੇ।
ਹਾਂ,
ਸਾਨੂੰ ਤਾਂ ਕਿਸੇ ਨੇ ਕੋਈ ਗੱਲ ਜ਼ਿਆਦਾ ਸੁਣਾਈ ਨਹੀਂ, ਕਿਉਂਕਿ ਅਸੀਂ ਤਾਂ ਛੋਟੇ ਛੋਟੇ ਸੀ ਜਦੋਂ ਸਾਡੇ ਨਾਨੀ ਦਾਦੀ ਪੂਰੇ ਹੋ ਗਏ ਨਾ, ਬਹੁਤ ਛੋਟੇ ਸੀ ਅਸੀਂ।
ਹਾਂਜੀ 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 ਹਾਂਜੀ।
ਤੇ
ਅਸੀਂ ਤਾਂ ਬੱਚਿਆਂ ਨੂੰ ਸਾਰਾ ਕੁਛ ਦੱਸਦੇ ਹਾਂ।
ਦੱਸ ਸਕਦੇ ਹਾਂ ਹਨਾ, ਤੁਸੀਂ ਦੱਸ ਸਕਦੇ ਹੋ।
ਹਾਂ ਹਾਂ, ਸਹੀ ਗੱਲ।
ਸਾਡੇ ਬੱਚੇ ਕਰਮਾਂ ਵਾਲੇ ਨੇ ਬਹੁਤ, ਜਿਨ੍ਹਾਂ ਨਾਨੇ ਦਾਦੀਆਂ ਦਾ ਪਿਆਰ ਮਿਲਦਾ ਉਹਨਾਂ ਨੂੰ।
ਹਾਂ।
ਤੇ ਚਲੋ ਜੀ, ਠੀਕ ਹੈ, ਸਾਰੇ ਸਾਰੇ ਆਪਣਾ ਖਿਆਲ ਰੱਖਣਾ ਆਪਣੇ ਆਪਣੇ ਘਰਾਂ 'ਚ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਕਿਸੇ ਵੀ ਜੇ ਰੀਜ਼ਨ ਕਰਕੇ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਹਮ, ਹਾਂਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਜੇ ਗਲਤੀ ਹੋ ਗਈ ਹੋਵੇ ਕੋਈ ਤੇ ਮਾਫੀ ਚਾਹੁੰਦੇ ਹਾਂ ਪਹਿਲਾਂ ਹੀ ਅਸੀਂ।
ਮਾਫ ਕਰ, ਹਾਂਜੀ, ਮਾਫੀ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।